ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੋ ਕਿ FFG ਦੇਸੀ ਮੁਰਗਾ ਫਰੀ ਰੇਂਜ 'ਚ ਪਾਲ ਰਹੇ ਹਾਂ। ਇਹ FFG breed ਹੈ, ਜੋ ਕਿ ਹਰਿਆਣੇ ਕਰਨਾਲ ਜਨਕ ਹੈਚਰੀ ਤੋਂ ਮਿਲਦੀ ਹੈ। ਦੇਖੋ, ਫਰੀ ਰੇਂਜ 'ਚ ਮੁਰਗਾ ਕਿੱਦਾਂ ਪਾਲਾ ਜਾਂਦਾ ਹੈ। ਫਰੀ ਰੇਂਜ ਫੀਡ ਪਾਈ ਤਾਂ ਬਹੁਤ ਸੌਖੇ ਤਰੀਕੇ ਨਾਲ ਫੀਡ ਖਾ ਰਿਹਾ ਹੈ, ਦਾਣਾ ਕਨੀ ਖਾ ਰਿਹਾ ਹੈ। ਫਰੀ ਰੇਂਜ 'ਚ ਬੜੇ ਫਾਇਦੇ ਹਨ ਮੁਰਗੇ ਪਾਲਣ ਦੇ, ਕਿਉਂਕਿ ਫਰੀ ਰੇਂਜ 'ਚ ਮੁਰਗਾ ਪਾਲਣ ਨਾਲ ਇੱਕ ਤਾਂ ਮੁਰਗੇ ਨੂੰ ਬਿਮਾਰੀ ਨਹੀਂ ਲੱਗੇਗੀ, ਦੂਜਾ ਮੁਰਗੇ ਦਾ ਮੀਟ ਸਵਾਦ ਬਣੂਗਾ, ਤੀਜਾ ਫਰੀ ਰੇਂਜ ਮੁਰਗੇ ਪਾਲਣ ਵਿੱਚ ਮੁਰਗਾ ਤੰਦਰੁਸਤ ਰਹੇਗਾ। ਤਾਂ ਜਿਹੜੇ ਵੀ ਸੱਜਣ ਵੀਰ ਮੁਰਗਾ ਲੈਣ ਲਈ ਆਉਂਦੇ ਹਨ, ਤਾਂ ਉਹ ਫਰੀ ਰੇਂਜ ਵਾਲਾ ਮੁਰਗਾ ਭਾਲਣਗੇ, ਤਾਂ ਜੋ ਉਹਨਾਂ ਨੂੰ ਮੀਟ ਸਵਾਦੀ ਲੱਗ ਸਕੇ। ਇਸ ਕਰਕੇ ਮੁਰਗੇ ਦਾ ਸਰੀਰ ਤੰਦਰੁਸਤ ਰਹੇਗਾ ਤਾਂ ਮੁਰਗਾ ਗਰੋਥ ਵੀ ਵਧੀਆ ਬੜੇ ਤਰੀਕੇ ਨਾਲ ਕਰੇਗਾ। ਇਸ ਕਰਕੇ ਹਰ ਕੋਈ ਫਰੀ ਰੇਂਜ ਵਾਲਾ ਮੁਰਗਾ ਚਾਹੁੰਦਾ ਹੈ। ਤਾਂ ਫਰੀ ਰੇਂਜ ਵਿੱਚ ਮੁਰਗਾ ਪਾਲਣ ਨਾਲ ਹੋਰ ਕਾਫੀ ਫਾਇਦੇ ਹਨ। ਅਗਲੀ ਵੀਡੀਓ 'ਚ ਤੁਹਾਨੂੰ ਹੋਰ ਵੀ ਫਰੀ ਰੇਂਜ ਦੇ ਮੁਰਗੇ ਪਾਲਣ ਦੇ ਵੀਡੀਓ ਬਾਰੇ ਦੱਸਿਆ ਜਾਵੇਗਾ।